ਤੇ ਮਾਫ਼ ਕਰੋ, ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਅਜੇ ਸੰਗਤ ਦੇ ਵਿੱਚ ਬੈਠਣਾ ਨਹੀਂ ਆਇਆ। ਘਰ ਦੇ ਵਿੱਚ ਸਾਡਾ ਬਜ਼ੁਰਗ, ਸਾਡਾ ਪਿਓ ਸਾਨੂੰ ਕੋਈ ਗੱਲ ਸਮਝਾਉਂਦਾ ਹੋਵੇ, ਉਸ ਦਾ ਧੀ ਪੁੱਤਰ ਉਸ ਨੂੰ ਪਿੱਠ ਵਿਖਾ ਕੇ ਤੇ ਆਪਣੇ ਹੀ ਕੰਮਾਂ ਦੇ ਵਿੱਚ ਰੁੱਝਾ ਰਹੇ, ਆਪਣੀਆਂ ਗੱਲਾਂ ਦੇ ਵਿੱਚ ਰੁੱਝਾ ਰਹੇ, ਉਹਦੇ ਵਿੱਚ ਸਾਡੇ ਪਿਤਾ ਦੀ ਨਿਰਾਦਰੀ ਹੈ। ਸਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਏਮਾਨ ਨੇ, ਨਾਲ ਦਸਮ ਗ੍ਰੰਥ ਜੀ ਸੁਭਾਏਮਾਨ ਨੇ। ਗੁਰਮਤਿ ਦੀਆਂ ਵਿਚਾਰਾਂ, ਗੁਰੂ ਦੀਆਂ ਬਾਤਾਂ ਚੱਲ ਰਹੀਆਂ ਨੇ, ਸੰਗਤ ਦੇ ਵਿੱਚ ਬੈਠੇ ਆ। ਗੁਰੂ ਦੀਆਂ ਗੱਲਾਂ ਨੂੰ ਛੱਡ ਕੇ, ਗੁਰ ਇਤਿਹਾਸ ਨੂੰ ਛੱਡ ਕੇ ਅਸੀਂ ਆਪਣੀ ਨਿੱਜੀ ਚੁਗਲੀਆਂ ਦੇ ਵਿੱਚ, ਜਿਸ ਤੋਂ ਸਤਿਗੁਰੂ ਜੀ ਨੇ ਸਾਨੂੰ ਵਰਜਿਆ, ਉਹਦੇ ਵਿੱਚ ਲੱਗ ਚੁੱਕੇ ਹਾਂ। ਪਾਵਨ ਗੁਰਬਾਣੀ ਦਾ ਫਰਮਾਨ ਪੜ੍ਹਦੇ ਹਾਂ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ। ਤੇ ਬੜੇ ਵੱਡੇ ਭਾਗਾਂ ਵਾਲੇ, ਕਿਉਂਕਿ ਅਨੇਕਾਂ ਦੁਨੀਆ ਚੱਲੀ ਫਿਰਦੀ ਹੈ, ਤੁਰਦੀ ਫਿਰਦੀ ਹੈ, ਉਹਨਾਂ ਨੂੰ ਇਹ ਸੰਗਤ ਜਿਹੜੀ ਨਸੀਬ ਨਹੀਂ ਹੁੰਦੀ। ਕਈ ਜਾਣੇ ਤਰਸਦੇ ਵੀ ਨੇ ਇਹ ਸੰਗਤ ਕਰਨ ਵਾਸਤੇ ਕਿ ਸਾਨੂੰ ਦੋ ਪਲ ਦੀ ਸੰਗਤ ਗੁਰੂ ਦੇ ਦਰ ਤੇ ਆਣ ਕੇ ਸੰਗਤ ਵਿੱਚ ਬੈਠ ਕੇ ਕੇਵਲ ਗੁਰੂ ਦਾ ਨਾਮ ਸੁਣਨ ਦੀ ਜਿਹੜੀ ਹੈ ਉਹ ਸਾਨੂੰ ਬਖਸ਼ਿਸ਼ ਹੋ ਜਾਵੇ। ਕਈਆਂ ਨੂੰ ਇਹ ਵੀ ਪ੍ਰਵਾਨ ਨਹੀਂ, ਕਿਉਂਕਿ ਜਿਹੜੀ ਸੰਗਤ ਹੈ, ਸੰਗਤ ਵਿੱਚ ਪਰਮਾਤਮਾ ਦਾ ਆਪਣਾ ਵਾਸਾ ਹੁੰਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਆਪਣਾ ਵਾਸਾ ਹੈ, ਵਿੱਚ ਸੰਗਤ ਦੇ ਵਿੱਚ ਪਰਮਾਤਮਾ ਆਪ ਵਸਦਾ ਹੈ। ਤੇ ਜਿਹੜੇ ਸੰਗਤ ਦੇ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਹਰੇਕ ਤਰ੍ਹਾਂ ਦੀਆਂ ਪਦਵੀਆਂ ਸਤਿਗੁਰੂ ਦਿੰਦਾ ਹੈ। ਜਿੰਨੀਆਂ ਵੀ ਸਾਡੇ ਮਨ ਵਿੱਚ ਮੁਰਾਦਾਂ ਨੇ, ਚਾਹੇ ਅਸੀਂ ਦੁੱਖਾਂ ਦੇ ਨਾਸ ਵਾਸਤੇ, ਚਾਹੇ ਸੁੱਖਾਂ ਦੀ ਪ੍ਰਾਪਤੀ ਵਾਸਤੇ, ਚਾਹੇ ਉਪਾਧੀਆਂ ਵਾਸਤੇ ਭੱਜੇ ਫਿਰਦੇ ਹਾਂ, ਤੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਭਾਈ ਇੱਕ ਵਾਰ ਸੰਗਤ ਵਿੱਚ ਆਣ ਕੇ ਬੈਠ, ਗੁਰੂ ਦਾ ਨਾਮ ਜਪ, ਗੁਰੂ ਦੀ ਸੰਗਤ ਕਰ, ਤੈਨੂੰ ਇਹ ਸਭ ਕੁਝ ਪ੍ਰਾਪਤ ਹੋਵੇਗਾ। ਰੋਜ਼ਾਨਾ ਰੋਜ਼ ਆਪਣੀ ਬਾਣੀ ਦੇ ਵਿੱਚ ਪੜ੍ਹਦੇ ਵੀ ਹਾਂ ਤੇ ਹਰੇਕ ਗੁਰੂ ਘਰ ਤੋਂ ਸੁਣਦੇ ਵੀ ਹਾਂ।
ਉਸਤਾਦ ਕਿੱਥੇ ਆ?
ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ
ਇਹ ਕੀ ਆ? ਖੰਡ ਆ? ਇਹ ਰੰਗ ਬੜਾ ਡਾਊਨ ਕੀਤਾ ਇਹਦਾ।
ਪਰ ਦੁੱਖ ਖਤਮ ਨਹੀਂ ਹੁੰਦੇ। ਗੁਰੂ ਨੇ ਦੱਸ ਦਿੱਤਾ ਕਿ ਭਾਈ ਤੇਰੇ ਦੁੱਖ ਕਿਵੇਂ ਖਤਮ ਹੋਣੇ ਆ, ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਣ ਕੇ ਸੰਗਤ ਵਿੱਚ ਬੈਠ ਕੇ ਗੁਰੂ ਦੀ ਕਿਰਪਾ ਦੇ ਨਾਲ ਤੇਰੇ ਇਹ ਸਾਰੀਆਂ ਤਕਲੀਫਾਂ ਖਤਮ ਹੋ ਜਾਣਗੀਆਂ ਤੇ ਤੈਨੂੰ ਉੱਤਮ ਪਦਵੀ ਪ੍ਰਾਪਤ ਹੋਵੇਗੀ। ਭਾਈ ਗੁਰਦਾਸ ਜੀ ਆਪਣੀ ਕਵਿਤ ਸਵਈਆਂ ਵਿੱਚ ਬੜੀ ਸੋਹਣੇ ਉਦਾਹਰਣ ਦਿੰਦੇ ਨੇ ਸੰਗਤ ਦੀ। ਉਹ ਕਹਿੰਦੇ ਨੇ ਕਿ ਭਾਈ ਤੂੰ ਹਿੰਮਤ ਕਰ, ਇੱਕ ਕਦਮ ਗੁਰੂ ਦੀ ਸੰਗਤ ਵੱਲ ਨੂੰ ਪੁੱਟ ਕੇ ਦੇਖ ਲੈ, ਅੱਗੇ ਕਰੋੜਾਂ ਕਦਮ ਜਿਹੜੇ ਸਤਿਗੁਰੂ ਤੈਨੂੰ ਆਪ ਲੈ ਆਉਣ ਵਾਸਤੇ ਆਉਣਗੇ। ਤੂੰ ਹਿੰਮਤ ਕਰ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ
ਹੁਣ
ਕਰੋੜਾਂ ਕਦਮ ਸਤਿਗੁਰੂ
ਇਹ ਕਾਬੂ ਆ ਗਏ ਸਾਰੇ ਅੰਬ ਖਾਂਦੇ।
ਆ ਗਏ ਨੇ ਤੇ ਇੰਨਾ ਉਦਮ ਕੀਤਾ।
ਭਿੰਦਰਾ।
ਇੱਕ ਵਾਰ ਸਤਿਗੁਰੂ
ਅਰਕ ਮਾਰੇ ਦੇ। ਮੋਟੇ ਹੋ ਗਏ ਜੇ।
ਪਰਮਾਤਮਾ ਦਾ ਨਾਮ ਜਪ ਲੈ।
ਵਰਲਡ ਵਾਰ ਖਿਲਾਫ ਤੇ ਵਰਲਡ ਵਾਰ।
ਦੀ ਦਾਤ ਤੈਨੂੰ ਫਿਰ ਆਪ ਕੋਸ਼ਿਸ਼ ਕਰੇਗਾ। ਫਿਰ
ਅੰਬ ਅੰਬ ਛਿੱਲ ਲਓ ਤੁਸੀਂ ਵੀ, ਅੰਬ ਅੰਬ ਛਿੱਲ ਲਓ।
ਕਿ ਮਨ 'ਚ ਇਹ ਨਾ ਵਿਚਾਰ ਲੈ ਆਈਂ ਕਿ ਮੈਂ ਰੋਜ਼ਾਨਾ ਗੁਰੂ ਘਰ ਆਉਣਾ, ਮੇਰੇ ਕੋਲ ਤਾਂ ਪੈਸਾ ਨਹੀਂ, ਦਮੜੀ ਨਹੀਂ। ਤੂੰ ਤਿਣਕਾ ਮਾਤਰ ਵੀ, ਤਿਲ ਵੀ ਫੜ ਕੇ, ਫੁੱਲ ਵੀ ਫੜ ਕੇ ਗੁਰੂ ਨੂੰ ਅਰਪਣ ਕਰ ਦੇਵੇਂਗਾ ਤੇ ਤੈਨੂੰ ਪੂਰੀ ਕਾਇਨਾਤ ਦਾ ਰਾਜ ਭਾਗ ਅਕਾਲ ਪੁਰਖ ਪਰਮਾਤਮਾ ਦੇਣ ਦੀ ਸਮਰੱਥਾ ਰੱਖਦਾ, ਗੁਰੂ ਦੇਣ ਦੀ ਸਮਰੱਥਾ ਰੱਖਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੈ ਹੋਏ ਲੇਤ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰੂ ਸਰਬ ਨਿਧਾਨ ਦਾਨ ਦੇਤ ਹੈ। ਕਿ ਭਾਈ ਸ਼ੰਕਾ ਨਾ ਕਰ ਲਈਂ, ਕਿਤੇ ਇਹ ਨਾ ਹੋਵੇ
ਇਹ ਘੁੰਮੀ ਜਾਣੀ ਆ।
ਤੇ ਆਣ ਕੇ ਜੇਬ 'ਚ ਹੱਥ ਮਾਰ ਕੇ ਕਹਵੇ ਕਿ ਮੇਰੇ ਕੋਲ ਤਾਂ ਦਮੜੀ ਨਹੀਂ, ਪੈਸਾ ਨਹੀਂ, ਮੇਰੀ ਕਿਤੇ ਇੱਥੇ ਹਾਨੀ ਨਾ ਹੋ ਜਾਵੇ ਤੇ ਸੰਗਤ ਇੱਥੇ ਭੇਟਾ ਅਰਪਣ ਕਰਦੀ ਹੈ ਤੇ ਮੈਂ ਕਿਤੇ ਪਿੱਛੇ ਹੀ ਬੈਠ ਜਾਵਾਂ, ਤੂੰ ਬਾਹਰੋਂ ਉਹ ਫੁੱਲ ਵੀ ਤੋੜ ਕੇ ਗੁਰੂ ਨੂੰ ਅਰਪਣ ਕਰ।
ਨਹੀਂ, ਵੀਡੀਓ ਵੱਡੀ।
ਹੁਣ ਜੇਕਰ ਆਪਾਂ ਸੰਗਤ ਦੀ ਗੱਲ ਕਰੀਏ ਤੇ ਸ਼੍ਰੀਮਾਨ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਕਹਿ ਸਕਦੇ ਹਾਂ ਬਾਬਾ।
ਉਹ ਲਾਈਵ 'ਚ ਕਈ ਰੁਕਾਵਟਾਂ ਪੈ ਜਾਂਦੀਆਂ ਵਾ, ਇਹ ਸੈੱਟ ਕਰ ਲਈਦੀ ਆ।
ਜੀਵਨ ਬਤੀਤ ਕੀਤਾ ਹੈ। ਗੁਰਬਾਣੀ ਦੇ ਰਸੀਏ ਵੀ ਬਣ ਗਏ ਨੇ। ਹਰ ਪਲ ਮੁਖ ਦੇ ਵਿੱਚੋਂ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਉਚਾਰਿਆ ਕਰਦੇ ਸਨ। ਉਹ ਉਹਨਾਂ ਦਾ ਮੁੱਢ ਸੰਗਤ ਤੋਂ ਕਿੱਥੋਂ ਬੱਝਾ ਹੈ? ਜਦੋਂ ਪਹਿਲਾਂ ਜਿਹੜੇ ਕੰਮ ਕਰਿਆ ਕਰਦੇ ਸਨ, ਮੱਝਾਂ ਚੁਰਾ ਕੇ ਲੈ ਕੇ ਆਏ, ਚੋਹਲੇ ਦੀ ਧਰਤੀ ਤੇ ਭਾਈ ਅਦਲੀ ਦੀ ਸੰਗਤ ਕੀਤੀ ਹੈ, ਉੱਥੋਂ ਹੀ ਉਹਨਾਂ ਦਾ ਜੀਵਨ ਬਦਲ ਗਿਆ ਹੈ। ਜੀਵਨ ਇਸ ਤਰ੍ਹਾਂ ਦਾ ਬਦਲਿਆ ਹੈ ਕਿ ਬਾਬਾ ਬਿਧੀ ਚੰਦ ਜੀ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ ਨਾ, ਉਹ ਸਾਰੀ ਸੰਗਤ ਦੀ ਦੇਣ ਹੈ। ਜਿੰਨੀ ਸੰਗਤ ਆਪ ਇੱਥੇ ਆਏ ਹੋ, ਇਹ ਅਰਦਾਸ ਕਰਿਆ ਕਰੋ ਕਿ ਬਾਬਾ ਬਿਧੀ ਚੰਦ ਜੀ ਕਰੋ ਕਿਰਪਾ, ਸਾਨੂੰ ਵੀ ਆਪਣੇ ਭਰਾ ਸਮਝ ਕੇ, ਸਾਨੂੰ ਭੈਣਾਂ ਸਮਝ ਕੇ, ਛੋਟੇ ਵੀਰ ਸਮਝ ਕੇ, ਪੁੱਤਰ ਸਮਝ ਕੇ, ਇੰਨੀ ਕੁ ਸਾਨੂੰ ਛੁੱਟੀ ਦੇ ਦੇਵੋ ਕਿ ਅਸੀਂ ਤੁਹਾਡੇ ਦਰਸਾਏ ਰਾਹ ਤੇ ਚੱਲ ਕੇ, ਕਿਉਂਕਿ ਅੱਜ ਅਸੀਂ ਆਪਣੇ ਮਨਾਂ ਦੇ ਵਿੱਚ ਕਪਟ ਵੀ ਲੈ ਕੇ ਬੈਠੇ ਹਾਂ, ਕਿਸੇ ਦਾ ਹੱਕ ਖਾਣ ਲੱਗਿਆਂ ਇੱਕ ਸਕਿੰਟ ਨਹੀਂ ਲਾਉਂਦੇ। ਸਾਡੀਆਂ ਕਰਤੂਤਾਂ ਵੀ ਜਿਹੜੀਆਂ ਨੇ ਬਹੁਤ ਵੱਡੇ ਵੱਡੇ ਜੋੜਾਂ ਦੇ ਉਸ ਗੁਰੂ ਦੇ ਬਣ ਗਏ, ਜਿਨ੍ਹਾਂ ਦੇ ਗੁਰੂ ਦੇ ਅੱਗੇ ਲੜ ਤੁਸੀਂ ਲੱਗੇ। ਹੁਣ ਜਦੋਂ ਪਹਿਲੀ ਜੰਗ ਹੋਈ, ਕੇਵਲ ਗੁਰਬਾਣੀ ਦੇ
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਭਾਂਡੇ ਚੰਗੀ ਤਰ੍ਹਾਂ ਮਾਂਜਣੇ ਆ।
ਹੁੰਦੀ ਹੈ। ਪਹਿਲੀ ਜੰਗ ਜਦੋਂ ਘਮਸਾਨ ਦੀ ਲੜੀ ਜਾ ਰਹੀ ਹੈ, ਉੱਥੇ ਹੀ ਨਾਲ ਬੀਬੀ ਵੀਰੋ ਜੀ ਦਾ ਵਿਆਹ ਹੈ। ਗੁਰੂ ਹਰਗੋਬਿੰਦ ਪਾਤਸ਼ਾਹ
ਮਹਾਰਾਜ ਸਬੂਤ ਕੈਚ ਕਰ ਲਈਏ, ਕਿਤੇ ਉਤਰਾ ਨਾ ਬੈਠੇ ਹੋਣ।
ਤੇ ਬਹੁਤ ਸਾਰੇ ਬਾਬਾ ਬੁੱਢਾ ਜੀ, ਨਾਲ ਭਾਈ ਗੁਰਦਾਸ ਜੀ, ਭਾਈ ਪਰਵਾਨਾ ਜੀ, ਇਹਨਾਂ ਸਾਰੇ ਸਿੰਘਾਂ ਨੂੰ ਬੁਲਾਉਂਦੇ ਨੇ।
ਹੈਂ?
ਕਹਿੰਦੇ ਨੇ ਕਿ ਤੁਸੀਂ ਗੁਰੂ ਦੇ ਮਹਿਲਾਂ ਨੂੰ ਤੇ ਮਾਤਾ ਗੰਗਾ ਜੀ ਨੂੰ ਨਾਲ ਲੈ ਕੇ, ਪੁੱਤਰੀ ਨੂੰ ਨਾਲ ਲੈ ਕੇ, ਹੋਰ ਬੀਬੀਆਂ ਨਾਲ ਲੈ ਕੇ ਝਬਾਲ ਪੰਜੜੇ ਦੇ ਵਿੱਚ ਵਿਖੇ ਚੌਧਰੀ ਦੇ ਲੰਗਾਹ ਦੀ ਹਵੇਲੀ ਦੇ ਵਿੱਚ ਚਲੇ ਜਾਵੋ, ਕਿਉਂਕਿ ਇੱਥੇ ਹੁਣ ਜਿਹੜਾ ਘਮਸਾਨ ਦਾ ਯੁੱਧ ਹੋਣਾ ਹੈ, ਕਿਤੇ ਕਿਸੇ ਨੂੰ ਨੁਕਸਾਨ ਨਾ ਹੋ ਜਾਵੇ। ਬਰਾਤ ਨੂੰ ਵੀ ਉੱਥੇ ਸੱਦ ਕੇ ਤੇ ਉੱਥੇ ਫੇਰੇ ਦਿੱਤੇ ਜਾਣਗੇ। ਉੱਥੇ ਬੁਲਾਇਆ ਜਾਂਦਾ ਹੈ, ਬਰਾਤ ਵੀ ਉੱਥੇ ਆਉਂਦੀ ਹੈ ਤੇ ਬਾਬਾ ਬਿਧੀ ਚੰਦ ਜੀ ਦੀ ਅਗਵਾਈ ਦੇ ਹੇਠ ਇਹ ਜਥਾ ਭੇਜਿਆ ਜਾਂਦਾ ਹੈ। ਜਦੋਂ ਜਥਾ ਭੇਜਣ ਲੱਗੇ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਨਾ ਕਿ ਬਾਬਾ ਬਿਧੀ ਚੰਦ ਜੀ ਨੂੰ ਜਦੋਂ ਗੁਰੂ ਪਾਤਸ਼ਾਹ ਨੇ ਥਾਪੜਾ ਦੇ ਕੇ ਕਿਹਾ, ਬਿਧੀ ਚੰਦਾ, ਬੜੀ ਜ਼ਰੂਰਤ ਹੈ ਤੇਰੀ ਅਜੇ, ਬੜੇ ਕਾਰਜ ਜਿਹੜੇ ਪੰਥ ਦੇ ਪਏ ਨੇ ਅਸੀਂ ਕਰਨੇ ਨੇ, ਤੇ ਤੂੰ ਜਾ, ਤੇਰੀ ਅਗਵਾਈ ਦੇ ਵਿੱਚ ਜਾਣਗੇ। ਜਿੱਥੇ ਕਿਤੇ ਵੇਖੋ ਕਿੰਨਾ ਮਾਣ ਆਪਣੇ ਸਿੱਖਾਂ ਨੂੰ ਗੁਰੂ ਬਖਸ਼ਿਸ਼ ਕਰਦਾ ਹੈ। ਜਦੋਂ ਪਹਿਲਾ ਪ੍ਰਕਾਸ਼ ਕਰਾਉਣਾ ਤੇ ਬਾਬਾ ਬੁੱਢਾ ਜੀ ਨੂੰ ਮਾਣ ਮਿਲਿਆ, ਤੇ ਜਦੋਂ ਹੁਣ ਅਗਵਾਈ ਕਰਨੀ ਹੈ ਬਾਬਾ ਬਿਧੀ ਚੰਦ ਜੀ ਨੂੰ ਮਾਣ ਦਿੱਤਾ ਹੈ। ਬਾਬਾ ਬਿਧੀ ਚੰਦ ਜੀ ਸਾਰਿਆਂ ਨੂੰ ਨਾਲ ਲੈ ਕੇ ਤੇ ਝਬਾਲ ਦੇ ਵਿਖੇ ਭਾਈ ਲੰਗਾਹ
ਬਹੁਤ ਠੰਡੀ ਆ। ਆ ਭਾਈ ਇੱਕ ਆ ਲੀਤੀ ਭਾਈ। ਪੂਰੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਭਾਈ ਰਾਜਵੀਰ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਭਾਈ ਭਾਈ ਰਣਜੀਤ ਸਿੰਘ ਜੀ ਸਤਿਗੁਰਾਂ ਦਾ ਪਾਵਨ ਪਵਿੱਤਰ ਜਸ ਆਪ ਸੰਗਤਾਂ ਨੂੰ ਸ਼ਰਵਣ ਕਰਵਾਉਣਗੇ। ਪਿਆਰ ਸਾਹਿਬ ਸ਼ਰਵਣ ਕਰੀਏ। ਇਹਨਾਂ ਤੋਂ ਉਪਰੰਤ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਲ ਪੰਥ ਦੇ ਰਾਗੀਆਂ ਦੇ ਸਿੰਘਾਂ ਦਾ ਕੀਰਤਨ ਜਥਾ।
ਕਿਆ ਮਹਾਨ ਜਰਨੈਲ ਹੈ, ਸੂਰਮੇ। ਤੇ ਉਹਨਾਂ ਨੇ ਬਾਬਾ ਬਿਧੀ ਚੰਦ ਸਾਹਿਬ ਦੇ ਹੱਥੋਂ ਉਹ ਘਾਹ ਖਾਧਾ। ਦਰੋਗਾ ਬੜਾ ਖੁਸ਼ ਹੋਇਆ ਤੇ ਉਹਨਾਂ ਨੂੰ ਘੋੜਿਆਂ ਦੀ ਦੇਖਭਾਲ ਕਰਨ ਲਈ ਉੱਥੇ ਰੱਖ ਲਿਆ, ਡਿਊਟੀ ਲਾ ਦਿੱਤੀ ਕਿ ਤੁਸੀਂ ਇਹਨਾਂ ਘੋੜਿਆਂ ਦੀ ਦੇਖਭਾਲ ਕਰਨੀ।
ਹੁਣ ਇਤਿਹਾਸ ਵਿੱਚ ਇਹ ਵੀ ਲਿਖਿਆ ਜਾਂਦਾ ਕਿ ਬਾਬਾ ਬਿਧੀ ਚੰਦ ਸਾਹਿਬ ਜੀ ਰੋਜ਼ ਰਾਤ ਨੂੰ ਉਸ ਲਾਹੌਰ ਦਰਿਆ ਦੇ ਨਾਲ ਹੀ, ਉਸ ਲਾਹੌਰ ਕਿਲ੍ਹੇ ਦੇ ਨਾਲ ਹੀ ਰਾਵੀ ਦਰਿਆ ਲੰਘਦਾ ਸੀ। ਬਾਬਾ ਬਿਧੀ ਚੰਦ ਸਾਹਿਬ ਨੇ 4-5 ਦਿਨ ਇੱਕ ਵੱਡਾ ਪੱਥਰ ਰਾਵੀ ਦਰਿਆ ਵਿੱਚ ਸੁੱਟਦੇ ਰਹੇ। ਜਦੋਂ ਉਹਨਾਂ ਨੂੰ ਇਹ ਯਕੀਨ ਹੋ ਗਿਆ, ਸਿਪਾਹੀਆਂ ਨੂੰ ਇਹ ਗੱਲ ਤੇ ਯਕੀਨ ਹੋ ਗਿਆ ਕਿ ਇਹ ਕੋਈ ਸਮੁੰਦਰੀ ਜਾਨਵਰ ਹੋਣਾ। ਇੱਕ ਦਿਨ ਇਹੋ ਜਿਹਾ ਆਇਆ, ਬਾਬਾ ਬਿਧੀ ਚੰਦ ਸਾਹਿਬ ਨੇ ਘੋੜੇ ਨੂੰ ਖੋਲ੍ਹਿਆ, ਘੋੜੇ ਦੀ ਕਾਠੀ ਕੱਸੀ, ਘੋੜੇ ਨੂੰ ਲਾਹੌਰ ਦਰਬਾਰ ਦੀ ਕੰਧ ਤੇ ਚੜ੍ਹਾਇਆ ਤੇ ਰਾਵੀ ਦਰਿਆ ਦੇ ਵਿੱਚ ਛਾਲ ਮਾਰ। ਆਖੋ ਸਤਿਨਾਮ ਸ਼੍ਰੀ। ਘੋੜੇ ਨੂੰ ਲਾਹੌਰ ਦਰਬਾਰ ਦੀ ਕੰਧ ਤੇ ਚੜ੍ਹਾ ਕੇ ਰਾਵੀ ਦਰਿਆ ਵਿੱਚ ਛਾਲ ਮਰਾ ਦਿੱਤੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਆਏ ਕਿ ਸੱਚੇ ਪਾਤਸ਼ਾਹ ਜੀ, ਪਹਿਲਾ ਘੋੜਾ। ਸਤਿਗੁਰਾਂ ਦੇ ਲੜ ਲੱਗੀ। ਬਾਣੀ ਵਧੀਆ ਕਰੀਏ ਤੇ ਬਾਬਾ ਬਿਧੀ ਚੰਦ ਸਾਹਿਬ ਦੇ ਜੀਵਨ ਤੋਂ ਕੁਝ ਸਿੱਖ ਕੇ ਜਾਈਏ। ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ।
ਲਾਲੀ ਓਏ।
ਅਸੀਂ ਜਦੋਂ ਨਿੱਕੇ ਨਿੱਕੇ ਹਾਂ, ਉਦੋਂ ਦਾ ਇਹ ਮੇਲਾ ਦੇਖ ਰਹੇ ਹਾਂ। ਮੈਂ ਬੇਨਤੀ ਕਰਦਾ ਕਿ ਜੇ ਅੱਜ ਅਸੀਂ ਇਸ ਸਥਾਨ ਤੇ ਆਏ ਹਾਂ, ਬਾਬਾ ਬਿਧੀ ਚੰਦ ਸਾਹਿਬ ਦੇ ਜੀਵਨ ਤੋਂ ਕੁਝ ਸਿੱਖ ਕੇ ਜਾਈਏ, ਆਪਣੇ ਜੀਵਨ ਨੂੰ ਸਫਲ ਕਰੀਏ। ਤੇ ਗੁਰੂ ਸਾਹਿਬ ਨੇ ਆਪਣਾ ਸਰਬੰਸ ਸਾਡੇ ਲਈ ਵਾਰਿਆ ਤੇ ਆਪਾਂ ਬੇਨਤੀ ਕਰਦੇ ਕਿ ਹਰ ਸਾਲ ਦੀ ਤਰ੍ਹਾਂ ਦਲ ਪੰਥ ਵੱਲੋਂ ਖੰਡੇ ਬਾਟੇ ਦੀ ਪਹੁ ਤਿਆਰ ਕੀਤੀ ਜਾਂਦੀ ਹੈ। ਆਪਾਂ ਸਾਰੇ ਗੁਰੂ ਸਾਹਿਬ ਦੀ ਕਿਰਪਾ ਕਰਨ, ਮਹਾਂਪੁਰਸ਼ ਕਿਰਪਾ ਕਰਨ। ਵਿਚਾਰਾਂ ਕਰਦੇ, ਬੇਨਤੀ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ। ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਭਾਈ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜੀਵਨ ਬਾਬਤ ਵਿਚਾਰਾਂ ਦੀ ਸਾਂਝ ਪਾਈ ਹੈ। ਆਓ ਹੁਣ ਸੰਗਤਾਂ ਦੀ ਸੇਵਾ ਦੇ ਵਿੱਚ ਦਲ ਪੰਥ ਦਾ ਹਜ਼ੂਰੀ ਕਵੀਸ਼ਰੀ ਜਥਾ, ਦਲ ਪੰਥ ਦੇ ਰਾਗੀਆਂ ਦੀ ਸੇਵਾ ਕਰਨ ਵਾਲੇ ਗੁਰਮੁਖ ਪਿਆਰੇ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਭਾਈ ਗੁਰਲਾਬ ਸਿੰਘ ਜੀ ਵਰਿਆਂ, ਸਤਿਗੁਰਾਂ ਦੀ ਏਡੀ ਵੱਡੀ ਬਖਸ਼ਿਸ਼, ਰਹਿਮਤ, ਕਿਰਪਾ ਹੈ ਗੁਰੂ। ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਕਵੀਸ਼ਰੀ ਜਥਾ ਆਪ ਗੁਰੂ ਕੀਆਂ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਰਿਹਾ ਹੈ। ਪਿਆਰ ਸਹਿਤ ਸਾਰੀਆਂ ਸੰਗਤਾਂ ਸਰਵਣ ਕਰੀਏ। ਸਨਮਾਨਯੋਗ ਸੰਗਤ ਜੀ, ਆਪ ਗੁਰੂ ਕੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਸਾਡੇ ਸਤਿਕਾਰਯੋਗ ਗਿਆਨੀ ਅਵਤਾਰ ਸਿੰਘ ਜੀ ਲਹੀਆਂ ਨਗਰ ਵਾਲੇ। ਭਾਵੇਂ ਨਗਰ ਤਾਂ ਉਹਨਾਂ ਦਾ ਰੱਖ ਸਰਾਏ ਅਮਾਨਤ ਖਾਂ ਵੀ ਪੈ ਜਾਂਦਾ ਹੈ, ਪਰ ਦਲ ਪੰਥ ਦੇ ਵਿੱਚ ਉਹ ਲਹੀਆਂ ਨਗਰ ਕਰਕੇ ਜਾਣੇ ਜਾਂਦੇ ਨੇ, ਜੋ ਵਿਦੇਸ਼ ਦੀ ਧਰਤੀ ਤੇ ਇੰਗਲੈਂਡ ਦੀ ਧਰਤੀ ਤੇ ਗੁਰੂ ਕੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਨਿਭਾਉਣ ਵਾਸਤੇ ਗਏ ਹੋਏ ਨੇ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਭੇਜਿਆ, ਗਿਆਨੀ ਅਵਤਾਰ ਸਿੰਘ ਜੀ ਲਹੀਆਂ, ਉਹ ਵੀ ਗੁਰੂ ਕੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਤੇ ਵਿਦੇਸ਼ ਦੇ ਵਿੱਚ ਬੈਠੇ ਹੋਏ ਇਹ ਸਾਰਾ ਲਾਈਵ ਟੈਲੀਕਾਸਟ ਜੋੜ ਮੇਲੇ ਦਾ ਦਰਸ਼ਨ ਦੀਦਾਰ ਕਰ ਰਹੇ ਨੇ। ਉਹਨਾਂ ਦੀ ਵੀ ਹਾਜ਼ਰੀ ਆਪ ਗੁਰੂ ਕੀਆਂ ਸੰਗਤਾਂ ਨੇ ਕਿਰਪਾ ਕਰਕੇ ਪ੍ਰਵਾਨ ਕਰਨੀ ਜੀ। ਆਓ ਪਿਆਰ ਸਹਿਤ ਸਰਵਣ ਕਰੀਏ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਕਵੀਸ਼ਰ ਜਥਾ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਮਰਗਿੰਦਪੁਰਾ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਪੜ੍ਹ ਕੇ ਰੂਹ ਨੂੰ ਨਵਾਂ ਸਰੂਰ ਆਵੇ, ਆਈ ਧੁਰ ਦਰਗਾਹ ਤੋਂ ਕਾਮ ਤੇਰੀ। ਗੀਤ ਗੁੰਗੇ ਨਾ ਬੋਲੇ ਨਾ ਕੰਨ ਦੇਵੇ, ਮਿੱਠੀ ਬਾਣੀ ਹੈ ਬੇਹਿਸਾਬ ਤੇਰੀ। ਓ ਮੈਂ ਕਰਈਆ ਮਾਲੀਆ ਬਾਗ ਬਣ ਕੇ, ਲਾਈ ਹੋਈ ਜੋ ਸਿੱਖੀ ਦੀ ਦਾਤ ਤੇਰੀ। ਪੂਰੀ ਕਰ ਗਿਆ ਆਸਾਂ ਨਿਰਾਸਿਆਂ ਦੀ, ਤੇ ਜਦੋਂ ਆਸਾਂ ਵਿੱਚ ਵੱਜੀ ਰਬਾਬ ਤੇਰੀ, ਤੇ ਜਦੋਂ ਆਸਾਂ ਵਿੱਚ ਵੱਜੀ ਰਬਾਬ ਤੇਰੀ।
ਗੁਰੂ ਨਾਨਕ ਤੇ ਆਦਿ ਦਸਮ ਗੁਰੂ ਬਣਿਆ। ਬਾਰੰਬਾਰ ਬੰਦਨਾ ਸ੍ਰੀ ਗੁਰੂ ਸਾਹਿਬ ਗ੍ਰੰਥ, ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਵੇ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ।
ਜਗ ਆਵਣ ਜਾਵਣ ਦਾ ਗੇੜ ਅਗੰਮ ਜਗ ਗਰੀਬ ਨਵਾਜਾ, ਨਿਤ ਨਵਾਂ ਜਨਮ ਧਰ ਕੇ ਭਰੀਏ ਨਾ ਹੋਰੀ ਦਾ ਕਾਜਾ।
ਵਾਸੀ ਬੇਗਮਪੁਰ ਦੇ ਭਰਦੇ ਖੁਸ਼ੀਆਂ ਨਾਲ ਖਜ਼ਾਨੇ, ਇੱਕ ਤਿਣਕਾ ਰਹਿਮਤ ਦਾ ਅੰਗ ਤੇ ਛੈਰੀ ਤੀਰਥ ਦੀਵਾਨੇ।
ਜਗ ਆਵਣ ਜਾਵਣ ਦਾ ਗੇੜ ਅਗੰਮ ਜਗ ਗਰੀਬ ਨਵਾਜਾ, ਨਿਤ ਨਵਾਂ ਜਨਮ ਧਰ ਕੇ ਭਰੀਏ ਨਾ ਹੋਣੀ ਦਾ ਖਾਜਾ।
ਉਹ ਆਸੀ ਬੇਗਮਪੁਰ ਦੇ ਭਰਦੇ ਖੁਸ਼ੀਆਂ ਨਾਲ ਖਜ਼ਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਭਰ ਭਰ ਕੇ ਖਾਲੀ ਹੋਏ, ਭਰ ਭਰ ਕੇ ਖਾਲੀ ਹੋਏ, ਜੀਵਨ ਜਾਂ ਮਾਲਕੀ ਦਾ ਗੇੜਾ, ਸੰਸਾਰ ਸਮੁੰਦਰ ਚੋਂ ਲਾ ਦੇ ਪਾਰ ਮਾਲਕਾ ਬੇੜਾ।
ਉਹ ਕਿਨ ਕਰਮਾ ਛਿੜ ਰਹੀਆਂ ਜੇ ਗਾਉਂਦੀ ਨਾਲ ਤਰਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਕਣ ਕਣ ਵਿੱਚ ਵਸਦਾ ਏ, ਬੁੱਝ ਲੈ ਅਣਬੋਲੇ ਸਭ ਬਾਤਾਂ, ਖੁਸ਼ੀਆਂ ਤੇ ਗਮੀਆਂ ਜੋ, ਇਹ ਸਭ ਪਾਰ ਬ੍ਰਹਮ ਦੀਆਂ ਦਾਤਾਂ।
ਉਹ ਚੀਟੀ ਅਰ ਕੰਚਰ ਤੇ ਤੇਰੀ ਕਿਰਪਾ ਏਕ ਸਮਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਤੇਰੇ ਯਾਰ ਕਰਿਸ਼ਮੇ ਨੇ, ਤੇਰੇ ਯਾਰ ਕਰਿਸ਼ਮੇ ਨੇ, ਹੀਰੇ ਪੰਨੇ ਮਣੀਆਂ ਮੋਤੀ, ਕੋਈ ਖੁੱਲ੍ਹਦਾ ਭੇਦ ਨਹੀਂ, ਦੌੜੇ ਰਵੀ ਤੇ ਧਰਤ ਖਲੋਤੀ।
ਉਹ ਰੁੱਤਾਂ ਤੇ ਥਿੱਤਾਂ ਦੀ ਗਿਣਤੀ ਕਰ ਗਏ ਤੇਰੇ ਸਿਆਣੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਸਾਡੇ ਇੱਕ ਪਦਾਰਥ ਨਾ ਬਣੀਆਂ ਏ ਅਰਥਾਂ ਤੱਕ ਰੂਹਾਂ, ਨਹੀਂ ਮਿਲਦੇ ਦੂਜੇ ਨਾ ਪਰਬਤ ਬੇਲੇ ਨਦੀਆਂ ਜੂਹਾਂ।
ਉਹ ਕਈ ਝਿੜਕਾਂ ਸਹਿੰਦੇ ਨੇ, ਜਾਂਦੇ ਕੁਝ ਮਾਣਸ ਸਨਮਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਦ੍ਰਿਸ਼ਟੀ ਬਖਸ਼ ਕਰੋ, ਜਿਸ ਨਾਲ ਚੋਚਕ ਕੋਦਰਾ ਬਣਦਾ, ਰਣ ਸਾਵੇਂ ਜਾਵਰ ਦੇ, ਜਿਸ ਲਲਕਾਰ ਸ਼ੇਰ ਬਣ ਲੜਦਾ।
ਉਹ ਨੱਚਦੇ ਨੇ ਲਾਟਾਂ ਤੇ ਜੀਵੇ ਹੋ ਆਸ਼ਿਕ ਪਰਵਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਗੜਬੜ ਦੇ ਭਾਂਬੜ ਤੋਂ ਬਖਸ਼ੋ ਨੰਦ।